ਇਹ ਬੱਚੇ ਤੇ ਆ ਫਰਿੱਜ ਵਾਲੇ ਚ ਵੀ ਮਾਰਦੇ ਨੂੰ ਨਾ।
ਮੰਮੀ ਨੇ ਲਾ ਕੇ ਰੱਖੜੀ।
ਮੈਂ
ਨਵੀਆਂ ਚਿੜੀਆਂ ਆਈਆਂ।
ਮੈਂ ਫੱਕਾ ਹੁੰਦਾ ਇੱਕ ਬਾਣੀ ਦਾ ਉੱਥੇ ਰੱਖ ਆਈ ਸੀ ਮੈਂ ਉੱਥੇ ਬੰਨ
ਬੈਠੀਆਂ।
ਪਿਆਜ਼ ਗਲਣੇ ਸ਼ੁਰੂ ਹੋ
ਮੈਂ ਤਾਂ ਨਹੀਂ ਬਹਿੰਦੀ ਗੰਢਿਆਂ ਕੋਲੇ ਫਿਰ ਚੜ ਜਾਣਗੀਆਂ ਮੈਨੂੰ।
ਨਹੀਂ।
ਕਿਵੇਂ? ਕੀ ਬਣਾਉਣਾ?
ਦੇਖ ਲਓ ਕਹਿੰਦੀ ਮੈਂ ਨਹੀਂ ਪੈਂਦੀ ਗੰਢਿਆਂ ਮੂਹਰੇ ਆ ਕੇ ਚੜ ਜਾਣੇ ਮੈਨੂੰ। ਸਾਨੂੰ ਨਹੀਂ ਚੜਦੇ ਗੰਢੇ। ਬਹਿ ਜਾ ਬਹਿ ਜਾ। ਨਹੀਂ ਚੜਦੇ। ਪਾਪਾ ਪਾਣੀ ਦਵਾਂ?
ਲਓ ਬਈ ਸਟਾਰਟ ਹੋ ਗਏ ਆ। ਦੁੱਧ ਵਾਲੇ ਗੰਢੇ ਨਹੀਂ ਕਰੀਮ ਵਾਲੇ ਗੰਢੇ।
ਕਰੀਮ ਵੀ ਦੁੱਧ ਵੀ ਦੋਨੇ ਮਿਕਸ। ਇੱਧਰ ਸਾਹ ਆਉਂਦਾ ਨਾ ਉੱਧਰ ਨਹੀਂ ਆਉਂਦਾ।
ਹੂੰ।
ਉੱਧਰ ਗਰਮੀ ਆ ਬਹੁਤ।
ਪੱਖਾ ਦੇਖੀ ਕਿਵੇਂ ਚੱਲਦਾ ਕੈਮਰੇ 'ਚ।
ਕਿਵੇਂ ਚੱਲਦਾ?
ਸਲੋ ਸਲੋ
ਹਮ। ਤੂੰ ਸਾਡਾ ਤਾਂ ਖਾਣਾ ਤੁਸਾਂ ਦਾ ਘਰ।
ਉਧਰ ਅੱਜ ਸਾਡਾ ਘਰ ਆ ਖਾਣਾ।
ਦੇਗਾਂ ਦੀ ਵਾਸਨਾ ਆਉਂਦੀ ਹੈ ਭੋਗ ਖਵਾਉਂਦੀ ਭਾਬੀ ਤੇ
ਹਾਂ।
ਲਾਲੀ ਦੀ ਰੋਟੀ ਅੱਜ।
ਵਾਸਨਾ ਨਹੀਂ ਆਉਂਦੀ।
ਵੱਡੇ ਤਾਏ ਕੇ ਘਰੇ।
ਅੱਗੇ ਆਉਂਦੀ ਆ। ਅੱਗੇ ਆਉਂਦੀ ਆ ਟਾਈਮ ਨਹੀਂ ਹੁੰਦਾ। ਜਾਂ ਸਵੇਰੇ ਚੱਲ ਜਾਂਦੀ ਆ ਹੁਣ ਐਤਕੀ ਇਹ ਖੁੱਲਾ ਟਾਈਮ ਕੱਢ ਕੇ ਆਈ ਆ।
ਹੂੰ।
ਇਹਨਾਂ ਨੇ ਇਸ ਤਰ੍ਹਾਂ ਫਿਰ 15 ਤੱਕ ਜਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਗੁੱਡ ਮਾਰਨਿੰਗ ਆਈ ਹੋਪ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ ਸਵੇਰ ਦੇ ਵੱਜੇ ਨੇ ਹਜੇ ਸਵਾ ਦਸ। ਗਰਮੀ ਦੇਖੋ, ਧੁੱਪ ਕਿੰਨੀ ਚੜ੍ਹਦੀ ਹੈ, ਸਵਾ ਦਸ ਵਜੇ। ਬਸ ਰਹਿ ਗਿਆ ਮਹੀਨਾ, ਫਿਰ ਘੈਂਟ ਜਿਹੇ ਦਿਨ ਆ ਜਾਣਗੇ, ਮਿੰਨੀ ਮਿੰਨੀ ਜਿਹੀ ਧੁੱਪ ਆ ਜਾਊਗੀ, ਮਿੱਠੀ ਮਿੱਠੀ ਜੀ। ਫਿਰ ਦੀਵਾਲੀ ਵਾਲੇ ਦਿਨ ਜੇ ਆਉਣਗੇ, ਫਿਰ ਘੈਂਟ ਘੈਂਟ ਜਿਹਾ ਮੌਸਮ ਜਿਹਾ ਆ ਜਾਊਗਾ, ਹਨਾ, ਵਧੀਆ ਲੱਗੂ। ਤੇ ਮੈਂ ਜਾ ਰਿਹਾ ਉਧਰ, ਇਹ 'ਚ ਸਬਜ਼ੀ ਬਣਾਈ ਗੰਢਿਆਂ ਦੀ ਜੋਤ ਨੇ। ਤੇ ਵੈਸੇ ਅੱਜ ਰੋਟੀ ਆ ਖੁਸ਼ ਕੇ ਘਰੇ ਲਾਲੀ ਹੁਣਾਂ ਦੀ ਵਿਆਹ ਤੋਂ ਬਾਅਦ, ਤੇ ਤਾਏ ਕੇ ਮਤਲਬ ਉਧਰ, ਤੇ ਉਹ ਸਾਰੇ ਗਏ। ਮੈਂ ਕੇਸ ਕੇਸੀ ਨਹਾਤਾ ਸੀ, ਕੇਸ ਖੁੱਲੇ ਸੀ, ਇਸ ਕਰਕੇ ਫਿਰ ਮੈਂ ਕਿਹਾ ਪਰਨਾ ਵਗੈਰਾ ਬੰਨ੍ਹ ਕੇ ਆਉਣਾ। ਤੇ ਸਬਜ਼ੀ ਮੈਂ ਕਿਹਾ ਚੱਲ ਮੈਂ ਚੱਕ ਲਿਆਉਂਗਾ। ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ ਤੇ ਫਿਰ ਵੇਹਣੇ ਕੀ ਬਣਦਾ ਜੁੜਦਾ ਅੱਜ। ਖਾ ਲਈਏ ਰੋਟੀਆਂ, ਆਪਣੀ ਵੀ ਨਾਲ ਹੀ ਹੈ। ਹੂੰ
ਆ ਜਾਓ ਉੱਧਰ ਆ ਮੰਮੀ।
ਕਿੱਧਰ?
ਉੱਧਰ ਚੱਲੇ ਤੁਸੀਂ?
ਹਾਂ, ਮੈਂ ਤਾਂ ਜਾਣਾ।
ਰੋਟੀ ਖਾਣੀ ਆ ਹੁਣ ਅਸੀਂ।
ਤੇ ਕੁਰਸੀ ਤੇ ਬੈਠ ਕੇ ਖਾ ਲੋ।
ਰੋਟੀ ਤੇ ਆਏ ਆ ਅੱਜ।
ਪੈਣਾ ਆ ਪੈਣਾ ਆ। ਰੋਟੀ ਖਾ ਕੇ ਕਹਿੰਦੀ ਹੁਣ ਬੈੱਡ ਖਾਲੀ ਕਰ ਦੋ ਸੌਣਾ ਦੋ ਘੰਟੇ।
ਇਹਨਾਂ ਨੇ ਰੋਟੀ ਉੱਧਰ ਨਹੀਂ ਖਾਧੀ ਕਿਉਂਕਿ ਇਹਨਾਂ ਨੂੰ ਲੱਗਿਆ ਸੀ ਇਹਨਾਂ ਦੀਆਂ ਬੁਰਕੀਆਂ ਗਿਣਾਂਗੇ ਪਰ ਅਸੀਂ ਪਿੱਛੇ ਹੀ ਆ ਗਏ।
ਨਹੀਂ ਮੈਂ ਕਿਹਾ ਇੱਧਰ ਫਿਰ ਉਹ ਗੱਗੂ ਨੇ ਨਹੀਂ ਖਾਣੀ ਨਾ ਉੱਧਰ ਮੈਂ ਕਿਹਾ ਇੱਧਰ ਖਾ ਲਾਂਗੇ ਦੋਨੇ। ਆ ਜਾਓ।
ਇਹ ਗੱਗੂ ਤੂੰ ਕਿਉਂ ਨਹੀਂ ਖਾਣੀ ਉੱਧਰ ਬੈਠ ਕੇ ਰੋਟੀ?
ਗੱਗੂ ਦੇ ਗੱਗੂ ਦੇ ਭੁੱਖ ਤਾਂ ਪੂਰੀ ਲੱਗੀ ਆ ਗੱਗੂ ਨੂੰ।
ਲਓ ਬਈ last dish Sweet dish.
sweet dish Custard ਵੀ ਦੇ ਦਈਏ।
ਲਓ ਵੀ ਆਹ ਸੀ ਸਾਡਾ ਮੇਨ ਮਕਸਦ ਵੀ ਟੇਬਲ ਨੂੰ ਘੜੀਸ ਕੇ ਇੱਧਰ। ਹਾਂ। ਨਾ।
ਬੋਲੋ।
ਮੇਨ ਮਕਸਦ ਜ਼ਿੰਦਗੀ ਦਾ ਮੈਂ ਕਿਹਾ ਤਕਦੀਰ ਹੈ। ਮੈਂ ਕਿਹਾ ਦੱਸਦੇ ਸੀ ਵੀ ਆਹ ਟੇਬਲ ਇਸ ਕਰਕੇ ਬਣਾਇਆ ਸੀ। ਸੋ ਇਦਾਂ ਹੁਣ ਇਹਦੇ ਤੇ ਸਮਾਨ ਵੀ ਟਿਕ ਜਾਂਦਾ ਨੇਲਸ ਵੀ ਸੌਖੇ ਹੋ ਜਾਂਦੇ ਆ।
ਹੂੰ।
ਮੂਹਰਲਾ ਬੰਦਾ ਵੀ ਕੰਫਰਟੇਬਲ ਉੱਥੇ ਬੈਕ ਪੇਨ ਕਰਨ ਲੱਗ ਜਾਂਦੀ ਸੀਗੀ। ਤਾਂ ਕਰਕੇ ਇਹ ਜਿਹੜਾ ਟੇਬਲ ਮਹਿਕਦੀਪ ਨੇ ਮੈਨੂੰ ਇਦਾਂ ਬਣਾ ਦਿੱਤਾ। ਅੱਜ ਆਪਾਂ ਇਹਦੇ ਓਵਰਲੇ ਕਰਨ ਲੱਗੇ ਆ ਮਤਲਬ ਇਹਦੇ ਨੈਚੁਰਲ ਨੇਲਸ ਤੇ ਹੀ ਆਪਾਂ ਕਰਾਂਗੇ। ਤੇ ਨੇਲ ਆਰਟ ਇਹਨੂੰ ਕਹਿੰਦੇ ਆ ਵੀ ਕੋਈ ਕੱਢ ਲਾ, ਫਿਰ ਉਵੇਂ ਦਾ ਕਰ ਦਾਂਗੇ ਸੇਮ ਇਹਦੇ। ਕੱਲ੍ਹ ਗੱਗੂ ਦੇ ਕੀਤੇ ਸੀ, ਅੱਜ ਇਹਦੀ ਵਾਰੀ ਆ।
ਗੱਗੂ ਤੇ ਸੋਹਣੀ ਕੀਤੇ ਸੀ।
ਸ਼ੁਕਰੀਆ।
ਥੈਂਕ ਯੂ
ਤੇਰੇ ਵੀ ਸੋਹਣੇ ਹੀ ਕਰਾਂਗੇ। ਇਹਨੇ ਨੇਲਸ ਰੱਖੇ ਹੋਏ ਆ ਹੁਣ ਆਪਣੇ ਨੈਚੁਰਲ ਫਿਰ ਆਪਾਂ ਸੋਚਿਆ ਵੀ ਇਹਦੇ ਤੇ ਓਵਰਲੇ ਕਰ ਦਿੰਦੇ ਆ ਜੈਲ ਦੀ।
ਬੋਲੋ ਕੀ ਬੋਲਣਾ ਚਾਹੋਗੇ?
ਐਕਸਪਲੇਨ ਕਰ।
ਇੰਨਾ ਨਹੀਂ ਸੱਤ ਹੁੰਦਾ।
ਤੂੰ ਦੱਸ ਤੇਰਾ ਕੀ ਰਿਵਿਊ ਆ?
ਹੋ ਤਾਂ ਜਾਣ ਫਿਰ।
ਇਤਨਾ ਹੀ ਦੱਸ, ਇੰਨੇ ਚ ਬੰਦੇ ਨੂੰ ਜੱਜਮੈਂਟ
ਮੇਰੇ ਨੇਲਸ ਕੱਲ੍ਹ ਕੀਤੇ ਸੀ ਦੇਖੋ ਕਿੰਨੇ ਸੋਹਣੇ ਲੱਗਦੇ ਆ।
ਇੰਨੇ ਚ ਜੱਜਮੈਂਟ ਹੋ ਜਾਂਦੀ ਆ ਬੰਦੇ ਨੂੰ।
ਸਿਰਾ ਗੱਲਬਾਤ ਕਰਾਤੀ ਸ਼ਾਸ਼ੀ ਨੇ।
ਇਹਨੂੰ ਵੀ ਲਾਈਵ ਲੈਣ
ਨੈਚੁਰਲ ਨੇਲਸ ਤੇ ਕਰ ਰਹੇ ਆ ਆਪਾਂ ਮਨਦੀਪ ਕੌਰ ਜੀ ਦੇ ਨੇਲਸ ਨੈਚੁਰਲ ਨੇਲਸ ਤੇ ਓਵਰਲੇ ਕੀਤੀ ਹੈ ਜੈਲ ਦੇ ਨਾਲ।
ਲੈ ਜੀ ਲੈ ਦਿਖਾਤੇ ਦਿਖਾਤੇ। ਹੋਰ ਫਿਰ ਭੂਆ ਕੀ ਕਹਿਣਾ ਚਾਹੋਗੇ? ਕੀ ਕਹਿ
ਮੈਂ ਤਾਂ ਕੀ ਕਹਿਣਾ ਮੈਂ ਐਂਡ ਤੇ ਕਹੂੰਗੀ ਸਾਰਾ ਕੁਝ
ਐਂਡ ਤੇ।
ਵਰਤ ਲਾਓ ਇਕੱਠੀ ਕਰਾਂਗੇ।
ਠੀਕ
ਇਕੱਠਾ ਹੀ ਰਿਵਿਊ ਦਊਂਗੀ।
ਠੀਕ ਆ। ਹਮ, ਬਸ ਕਰ ਲਈ ਜਾਂਦੀ ਆ।
ਹੈਂ?
ਬਸ ਯਾਰ।
ਬਸ ਗੱਲ ਲਈ ਜਾਂਦੀ ਹੈ ਭੂਆ।
ਨੀਂਦ ਆਉਂਦੀ ਹੈ ਤਾਂ ਸੌਣ ਦੀ ਕਤਾਰ ਚ ਸੀ ਆ ਕੇ। ਫੇਰ ਕਹਿੰਦੀ ਮੇਰੇ ਨੇਲਸ ਕਰ ਦੇ। ਲਵਲੀ ਲੂਜ਼ ਛੱਡ
ਰੋਟੀ ਪਾਣੀ ਕਿਵੇਂ ਲੱਗਿਆ ਭੂਆ?
ਬਹੁਤ ਟੇਸਟੀ ਸੀ ਬਹੁਤ ਸਵਾਦ।
ਬਹੁਤ ਸਵਾਦ।
ਠੀਕ ਸੀ?
ਸਬਜ਼ੀਆਂ ਤਿੰਨੋਂ ਹੀ ਸਵਾਦ ਸੀ।
ਖੁਸ਼ ਹੋ?
ਪੂਰੀ।
ਬਸ ਠੀਕ ਆ ਖੁਸ਼ ਹੋਣਾ।
ਖੁਸ਼ੀ ਆ ਗਿਆ?
ਆਇਆ ਨਹੀਂ ਹਲੇ ਤਾਂ।
ਇੱਧਰ ਆ ਚਾਨਣ ਚ।
ਇੱਥੇ ਆਉਣੀ ਫੋਟੋ।
ਦੇਖੋ ਸਿੱਧਾ ਨੇਲਸ ਕਰਤੇ ਡਨ। ਕਿੱਦਾਂ ਲੱਗੇ?
ਬਹੁਤ ਵਧੀਆ। ਯੂਨੀਕ ਸਾ ਮਤਲਬ ਕੋਈ ਡਿਜ਼ਾਈਨ ਯੂਨੀਕ ਹੀ ਹੈਗਾ।
ਪਾਸ ਆ?
ਕਿਸੇ ਦੇ ਪਿੱਛੇ ਲੱਗ ਨੇ ਨਾ ਮੇਰੇ ਸੋਹਣੇ ਹੈਗੇ।
ਮੇਰੇ ਨਾਲ ਮੇਰੇ ਨਾਲ ਜ਼ਿਆਦਾ ਸੋਹਣੇ ਤਾਂ ਹੈ ਨਹੀਂ ਮੇਰੇ ਅੰਦਰ।
ਤੇਰੇ ਆਪਣੀ ਜਗ੍ਹਾ ਉਹਦੀ ਲੈਂਥ ਸ਼ਾਰਟ ਸੀਗੀ ਉਸ ਹਿਸਾਬ ਨਾਲ ਉਹਦੇ ਕਰ ਦਿੱਤੇ।
ਇਹਦੇ ਕਿਹੜਾ ਓਰੀ- ਮੇਰੇ ਓਰੀਜਨਲ ਨੇਲਸ ਤੇ ਆ। ਕਿਉਂ?
ਬੂਏ ਛੇਲੀ ਐ ਨਾ ਬੋਲਿਆ ਕਰ।
ਤੇ ਜਾਣਾ ਨਹੀਂ ਮੈਂ? ਹੈ? ਕਿਉਂ? ਨਹੀਂ ਜਾਣਾ। ਜਾਣਾ ਪੈਣਾ ਪੁੱਤ ਜਾਣਾ ਹੀ ਪੈਣਾ ਮੈਨੂੰ ਤਾਂ ਹੁਣ। ਕਿਉਂ?
ਜਾਣ ਨਹੀਂ ਦੇਣਾ। ਹੈ? ਕਿਉਂ?
ਕਿਉਂ ਜਾਣਾ ਨਹੀਂ ਮੈਂ? ਹੂੰ?
ਜਾਣਾ ਪੁੱਤ।
ਚੰਗਾ ਨਹੀਂ ਜਾਂਦੀ ਹਾਲੇ ਕਿਹੜਾ ਜਾਈ ਜਾਂਦੀ ਆ ਮੈਂ।
ਵੀ ਛੋਟੀਆਂ ਹੋ ਗਈਆਂ ਉਹ ਤਾਂ ਬਾਹਲੀ ਛੋਟੀ ਦੀਆਂ ਸੀਗੀਆਂ।
ਟਾਈਟ ਹੋਏ ਦੇ ਰਹਿਣਗੀਆਂ। ਟਾਈਟ ਹੈ। ਹਾਂ। ਟਾਈਟ ਹੈ ਪੁੱਤ ਨਵੀਆਂ ਲਿਆਉਣੇ ਆ।
ਭੂਆ ਨੇ ਜਾਣਾ ਹੁਣ ਪੁੱਤ।
ਲਾਲੀ ਮਾੜਾ ਧਾਗਾ ਬੰਨ੍ਹ ਕੇ ਤੋੜ ਲਾ ਦੇ।
ਜਾਣਾ ਆ।
ਨਿਊ ਲੈ ਕੇ ਦੇਣਗੇ ਭੂਆ ਜੀ ਮੁੜ ਕੇ ਲਾਉਣੀਆਂ ਨਹੀਂ ਉਹਨੇ।
ਲਾਉਣੀਆਂ ਨਹੀਂ
ਭੂਆ ਜੀ ਨਵੀਆਂ ਲਿਆ ਕੇ ਦੇਣਗੇ। ਭੂਆ ਤਾਂ ਚੱਲੇ ਆ ਭੂਆ ਜੀ ਚੱਲੇ ਆ ਘਰ ਨੂੰ।
ਚੰਗਾ ਨਹੀਂ ਜਾਂਦੀ। ਆ ਮੇਰੇ ਬੈਗ ਚ ਪਾਈ। ਮੇਰੇ ਬੈਗ ਚ ਪਾ ਦੇ। ਕੀ?
ਜਾਏਂਗੀ ਕਿਵੇਂ ਹੁਣ ਤੂੰ? ਇਹਨਾਂ ਤਾਂ ਤੈਨੂੰ ਜਾਣ ਨਹੀਂ ਦੇਣਾ।
ਆਹੋ।
ਨਾਲ ਹੀ ਲੈ ਜਾਂਦੀ ਕੱਪੜੇ ਪੈਕ ਕਰੋ ਇਹਦੇ।
ਮੈਂ ਅਗੇ ਅਗੇ ਬੱਸਾਂ ਤੇ ਬਹਿ ਜਾਂਦੇ ਮੈਂ ਤਾਂ ਆਪ ਹੀ ਜਾਂਦੀ ਹੈ ਨਾਲ ਆਪ ਹੀ ਜਾਂਦੀ ਹੈ।
ਫੇਰ ਸਾਨੂੰ ਭਜਾਊਗੀ ਇਹ। ਫੇਰ ਅੱਧੀ ਰਾਤ ਚ ਸਾਨੂੰ ਭਜਾਏਗੀ। ਛੱਡਦੀ ਨਹੀਂ ਉਹਨੂੰ। ਮਨਦੀਪ ਨੂੰ ਕਹਿੰਦੀ ਨਹੀਂ ਜਾਣਾ।
ਉਹ ਤੇਰੇ ਨਾਲ ਭੂਆ ਆ ਗਈ ਤੇਰੇ ਨਾਲ ਭੂਆ ਆ ਗਈ। ਉਹ ਆ ਗਈ ਤੇਰੇ ਨਾਲ ਭੂਆ।
ਪਤਾ ਹੈ।
ਆ ਜਾ ਚੱਲੀਏ ਪੁੱਤ। ਆ ਜਾ ਕਾਰ ਤੇ ਚੱਲ ਗਏ।
ਆ ਪਿੱਛੇ ਗੱਡੀ ਤੇ ਗੱਡੀ ਤੇ।
ਜਾਣ ਨਹੀਂ ਦਿੰਦੀ।
ਚੱਲ ਕੋਈ ਨਹੀਂ ਫਿਰ ਤੂੰ ਕਦੇ ਕਰਦੀ ਆ।
ਚੱਲ ਤੂੰ ਚਲੋ।
ਚੱਲ ਬੈਂਕ ਤੀਜੀ ਲੈ ਕੇ ਆਉਣੀ
ਹੂੰ।
ਲੈ ਚੀਜ਼ੀ ਲੈ ਕੇ ਆਓ ਸਕੂਟਰੀ ਤੇ ਸਕੂਟਰੀ ਤੇ ਚੀਜ਼ੀ।
ਸਕੂਟੀ ਤੇ ਚੱਲੇ।
ਚੀਜ਼ੀ ਲੈ ਕੇ ਆਓ ਚੀਜ਼ੀ।
ਹੂੰ?
ਦਾਦੂ ਨਾਲ ਜਾਣਾ ਚੀਜ਼ੀ ਲੈਣ।
ਡੈਡੀ ਨਾਲ ਚੱਲ ਜਾ ਜਾ।
ਉਹਨਾਂ ਦੀ ਗੋਦੀ ਨਹੀਂ ਉਤਰਦੀ।
ਹੁਣ ਫੁੱਫੜ ਦੀ ਬਣ ਗਈ।
ਉਹਨੂੰ ਤਾਂ ਆਂਦੀ ਐ ਵੀ ਬੈਠ ਗੱਡੀ 'ਚ।
ਚਲੋ ਚੱਲੀਏ ਫਿਰ। ਪਾ ਲਓ ਕੱਪੜੇ ਨਾਲ ਹੀ ਚੱਲੋ ਫਿਰ।
ਆਪਾਂ ਨੂੰ ਉੱਤਰਦੀ ਨੀ।
ਨਹੀਂ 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 ਆ
ਨਾਲ ਕਿਵੇਂ ਜਾਏਂਗਾ ਪੁੱਤ? ਬੂਆ ਸਾਫ਼ ਬੋਲਣ ਲੱਗ ਪਈ ਹੁਣ।
ਹੋਰ
ਚੁੱਪ ਮੇਰਾ ਪੁੱਤ। ਕੀ ਲੈਣਾ?
ਯਾਰ ਪੈਸੇ
ਹਾਂ।
ਲਿਆ ਟੋਏ
ਦੇ ਕੇ ਗਈ ਐ ਵੀ ਉਹ ਪੈਸੇ ਦੇ ਕੇ ਗਈ ਆ। ਐ ਨੀ ਪਾਰੀ ਕੀਤੀ ਪੈਸਿਆਂ ਨੂੰ।
ਚੱਲ ਟੋਏ ਲੈ ਕੇ। ਚੱਲ ਟੋਏ ਦਵਾ ਕੇ ਲਿਆਵਾਂ। ਤਕਦੀਰ ਕੀ ਲੈ ਕੇ ਆਇਆ? ਪਿੰਡੋਂ ਕੀ ਲੈ ਕੇ ਆਇਆ? ਟੋਏ ਕਿੱਥੇ ਆ ਉਹ ਸੀ? ਬੇਬੀ ਕਿੱਥੇ ਆ ਤੇਰਾ? ਬੇਬੀ ਦੀ ਨਹਾਈ ਨਹੀਂ ਕਰਾਉਣੀ।
ਤਕਦੀਰ ਨੇ ਤਾਂ ਅੱਜ ਸਾਰਿਆਂ ਨੂੰ ਰਵਾਤਾ।
ਤਕਦੀਰ ਬਹੁਤ ਰੋਈ, ਭੂਆ ਭੂਆ ਕਰਦੀ ਪਿੰਡ ਨੂੰ ਗਈ ਆ। ਤੇ ਫੇਰ ਆ ਪਿੰਡੋਂ ਲੈ ਕੇ ਆਈ ਹੈ ਜਾ ਕੇ। ਦੋ ਫੇਰ ਜਾ ਕੇ ਚੁੱਪ ਕੀਤੀ। ਹਾਂ। ਇਹਦੀ ਡਰੈਸ ਤਾਂ ਲਾ ਲਾ। ਡਰੈਸ ਲਾ ਲਈਏ ਪੁੱਤ। ਓਏ। ਡਰੈਸ ਲਾ ਦੇ, ਹੈਟ ਲਾ ਦੇ। ਹਾਂ ਵੀ ਲਾ ਦੇ ਡਰੈਸ। ਮੈਂ ਲਾਵਾਂ।
ਏਸੀਬੀ ਏਸੀਬੀ ਕੀ ਆ?
ਏਸੀਬੀ ਤਾਂ ਕੰਪਨੀ ਦਾ ਨਾਮ ਆ।
ਕੀ ਆ? ਮਰਿੰਗ
ਮੋਰਿੰਗਾ ਹੁੰਦਾ ਆ, ਮੋਰਿੰਗਾ।
ਹਾਏ ਪੱਖਾ ਲਾਈਏ ਗਰਮੀ ਲੱਗਦੀ ਆ।
ਸੁਹਾਂਜਣਾ। ਹੋਰ।
ਓਹੋ।
ਪੁੱਤ ਪਾਣੀ ਲੈ ਕੇ ਆ।
ਪਾਣੀ ਲਿਆ ਪੁੱਤ। ਵੀਰ
ਲਾਲੀ ਚਲ ਗਈ। ਮੈਂ ਸੁੰਨ ਸਰਾਂ ਫੇਰ ਹੋ ਗਈ।
ਸੁਣ ਸਰਾਂ ਫੇਰ।
ਜੀ ਜਿਹਾ ਲੱਗਾ ਸੀ ਕੱਲ੍ਹ ਦੇ ਆਰੇ ਜਿਹਾ ਲੱਗੇ ਸੀ ਹੁਣ ਫੇਰ ਆਪਦੇ ਆਪਦੇ। ਕਹਿੰਦੀ ਆ ਜਿਓ ਕਹਿੰਦੀ ਪਰਸੋਂ ਤੁਸੀਂ ਕਹਿੰਦੇ ਸੀ ਰਾਤ ਰਹਿਣ ਆਉਣੀ ਆ। ਕੋਈ ਨਹੀਂ ਆਵਾਂਗੇ।
ਲਿਆ ਪਾਣੀ।
ਜਾਣਾ ਤਾਂ ਬੁੱਧਵਾਰ ਹੈ।
ਹਾਏ ਹਾਏ, ਪਾ ਇਹਦੇ ਚ।
ਪਾ ਦੇ ਪਾਣੀ। ਵੈਰੀ ਗੁੱਡ ਤਕਦੀਰ ਕੌਰ।
ਪਾ ਦੇ ਬਸ। ਹੋਰ ਲੈ ਕੇ ਆ ਜਾ।
ਗੱਲ ਸਾਰੀ ਸਮਝਦੀ ਆ।
ਤੇ ਹੋਰ।
ਲਾਲੀ ਪੈਸੇ ਦੇ ਕੇ ਗਈ ਉਹਨੂੰ ਪਿਆਰ ਕਰੀ ਜਾਵੇ। ਭੂਆ ਭੂਆ।
ਉਹਨਾਂ ਪੈਸਿਆਂ ਦੀ ਲਾ ਲਿਆਈ ਖੇਡਾਂ।
ਚੱਲ ਭੂਆ ਜੀ। ਸਿਆਣੀ ਹੈ ਇਹ ਕੁੜੀ ਮੇਰੀ ਸਿਆਣੀ ਕੁੜੀ ਹੈ ਇਹ।
ਹਮ। ਲਾ ਤੇ ਅਰਜਨ ਲਾਤਾ। ਅਰਜਨ ਆਪਾਂ ਪਿਛਲੇ ਸਾਲ ਵੀ ਲਾਇਆ ਸੀ।
ਹੋਇਆ ਨਹੀਂ ਪਰ।
ਨਹੀਂ ਹੋ ਗਿਆ ਸੀ।
ਹੂੰ।
ਉਹ ਪਰ ਲਾਲੀ ਦੇ ਵਿਆਹ ਨੂੰ ਪੱਟਣਾ ਪੈ ਗਿਆ ਕਿਉਂਕਿ ਉਹ ਵਿਚਾਲੇ ਆਉਂਦਾ ਸੀ ਉਦੋਂ।
ਉਹ ਉੱਥੇ ਵਿਚਾਲੇ ਆਉਂਦਾ ਨਾਲੇ ਬੱਕਰੀਆਂ ਬੱਕਰੀਆਂ ਦਾ ਇਹ ਅਰਜਨ ਆ।
ਐਨਕ ਕੱਢੋ ਬਾਹਰ।
ਇਹ ਅਰਜਨ।
ਹੂੰ।
ਉਹ ਮਰਿੰਗਾ ਹੈ ਉੱਧਰ।
ਤੇ ਸੁਹਾਵਣਾ ਸੁਹਾਵਣਾ ਕਿਹਨੂੰ ਆਂਹਦੇ?
ਉਹ ਵੇ ਉਹਨੂੰ ਮਰਿੰਗੇ ਨੂੰ।
ਉਹਨੂੰ ਹੀ ਮਰਿੰਗੇ ਨੂੰ।
ਅੱਛਾ ਉਸੇ ਨੂੰ ਆਂਹਦੇ ਆ।
ਅੰਗਰੇਜ਼ੀ 'ਚ ਮਰਿੰਗਾ ਆ ਪੰਜਾਬੀ 'ਚ
ਅੱਛਾ। ਭਜਨ ਦੇ ਗੁੱਗਰਿਆ ਸੀ ਉਹਨੇ ਕਿ ਆਖਿਆ ਸੀ ਇੱਕ ਦੋ ਵਾਰੀ ਬਾਬਾ ਲੈ ਜਾ ਲਾ ਕੇ। ਮੇਰੇ ਘਰ ਵੀ
ਸੁਹਾਂਜਣੇ ਦਾ ਇਹ ਫਾਇਦਾ ਆ ਵੀ ਕਹਿੰਦੇ ਪੰਜ ਚਾਰ ਪੱਤੇ ਡੇਲੀ ਦੇ ਖਾਓ
ਬੀਬੂ ਹਾਂ।
ਵੈਰੀ ਗੁੱਡ
ਸਵੇਰੇ ਸਵੇਰੇ ਤੇ।
ਕਦੇ ਕੋਈ ਬਿਮਾਰੀ ਨਹੀਂ ਹੁੰਦੀ ਛੇਤੀ ਕਿਤੇ ਸਰੀਰ ਨੂੰ।
ਉਹ ਵੀ ਆ ਉਹ
ਤੇ ਅਰਜਨ ਵੀ ਅਸੀਂ ਘਰੇ ਲਾਤਾ, ਦੋ ਨਿੰਮਾਂ ਰਹਿ ਗਈਆਂ, ਉਹ ਲਾਵਾਂਗੇ ਬਾਅਦ ਚੋਂ। ਉਹ ਇੱਕ ਉੱਧਰ ਲਾਉਣੀ ਆ, ਇੱਕ ਬਾਹਰ ਲਾ ਦਿਆਂਗੇ।
ਇੱਧਰ ਆ ਵੇ।
ਬਾਹਰ ਰਹਿ ਗਏ ਤਾਂ ਵੀ
ਚੱਲ ਹੁਣ ਪੁੱਤ ਪਾਈਪ ਨਾ ਪਾਉਣਾ ਪੈਣਾ ਪਾਣੀ।
ਥੈਂਕ ਯੂ ਬੇਬੀ
ਦੀ ਵੀਡੀਓ 'ਚ ਆਪਾਂ ਕਿਹਾ ਵੀ ਕਿਚਨ ਉਹ ਚਾਹੀਦੀ ਆ, ਮਤਲਬ ਲਿਆਉਣੀ ਆਪਾਂ, ਤੇ ਤਿੰਨ ਜਾਣੀਆਂ ਦੇ, ਤਿੰਨ ਭੈਣਾਂ ਦੇ ਆ ਗਏ ਕਮੈਂਟ ਵੀ ਸਾਡੇ ਕੋਲੇ ਸਾਡੇ ਕੋਲੇ ਹੈਗੀ ਆ।
ਹਾਂ।
ਤੇ ਫਿਰ ਉਹਨਾਂ ਨੇ ਫੋਟੋ ਭੇਜੀਆਂ।
ਬਣਾ ਲਈਏ ਹੁਣ ਫਿਰ ਉਵੇਂ ਦੀ।
ਉਹ ਪੁੱਛਾਂਗੇ ਨਾ ਹੁਣ ਮਿਸਤਰੀ ਨੂੰ ਦਿਖਾ ਕੇ ਵੀ ਕਿੰਨੇ ਕੁ ਦੀ ਬਣੂਗੀ, ਕੀ ਸਿਸਟਮ ਬਣੂਗਾ ਉਹਦਾ।
ਹੂੰ ਐਲੂਮੀਨੀਅਮ ਦੀ ਮੇਰੇ ਹਿਸਾਬ ਨਾਲ ਸਹੀ ਰਹੂਗੀ।
ਫੋਟੋ ਵਿਖਾਉਣੀ ਫੋਟੋ ਵਿਖਾਈ
ਐਲੂਮੀਨੀਅਮ ਤਾਂ ਉੱਤੇ ਉਹ ਲੱਗੂਗਾ, ਸੀਟ ਜੀ ਲੱਗੂਗੀ। ਕਾਲਿੰਗ ਡਿਕਸ਼ਨਰੀ ਹੋ ਗਈ ਸਭ ਨੂੰ ਕਾਲਸ ਲਾਡੀ ਦੇਖੋ।
ਹੂੰ। ਚੱਲੀ ਜਾਂਦਾ ਫੋਨ ਅੱਡੀ
ਲਓ ਵੀ, ਸਾਡੀ ਗੱਲ ਵਿੱਚੇ ਰਹਿ ਗਈ ਸੀ ਉਦੋਂ ਵੀ ਸਾਨੂੰ ਰਸੋਈ ਦਾ ਡੈਮੋ ਤਾਂ ਆ ਗਿਆ, ਜਿਹੜੀ ਚੱਲਦੀ ਫਿਰਦੀ ਰਸੋਈ ਆ, ਪਰ ਹੁਣ ਮਿਸਤਰੀ ਨੂੰ ਸੱਦ ਕੇ ਪੁੱਛਾਂਗੇ ਵੀ ਕਿੰਨੇ ਕੁ ਚ ਤਿਆਰ ਹੋਊਗੀ ਤੇ ਕੀ ਸਿਸਟਮ ਬਣੂਗਾ ਉਹਦਾ, ਹਨਾ?
ਹੂੰ।
ਕਿਉਂਕਿ ਹੁਣ ਅਸੀਂ ਕਨਫਿਊਜ਼ ਵੀ ਆ ਵੀ ਬਹਿ ਕੇ ਬਣਾਉਣ ਵਾਲੀ ਬਣਾਉਣੀ ਆ ਕਿ
ਮੈਂ ਤਾਂ ਬਹਿ ਕੇ ਵਾਲੀ ਦੀ ਸਲਾਹ ਦਊਂਗੀ।
ਹੈਂ?
ਇਹ ਕਿਹੜੀ ਸੀ ਤਾਂ
ਬਹਿ ਕੇ ਵਾਲੀ ਸੂਟ ਆ ਕਿਉਂਕਿ ਖੜੀ ਖੜਨ ਵਾਲਾ ਤਾਂ ਫਿਰ ਸਿਸਟਮ ਹੈਗਾ ਹੀ ਆ।
ਬਹਿ ਕੇ ਵਾਲੀ ਫਿਰ ਆਏ ਆ ਯਾਰ, ਫਿਰ ਸਿਲੰਡਰ ਨਹੀਂ ਪੂਰਾ ਟਿਕਣਾ।
ਕਿਵੇਂ
ਸਿਲੰਡਰ ਤਾਂ ਬਾਹਰ ਵੀ ਟਿਕ ਜੂਗਾ।
ਬਾਹਰ ਕਿੱਥੇ? ਸਿਲੰਡਰ ਹੀ ਤਾਂ ਚੱਕਣਾ ਔਖਾ ਗੈਸ ਤਾਂ ਜਿੱਥੇ ਮਰਜ਼ੀ ਚੱਕ ਲੈ, ਹੌਲਾ ਹੀ ਹੁੰਦਾ ਗੈਸ ਤਾਂ।
ਏਦਾਂ ਹੀ।
ਖੁੱਲੇ ਤਾਂ ਹੋ ਗਏ
ਸਿਲੰਡਰ ਹੀ ਟਾਇਰਾਂ ਤੇ ਹੋਵੇ ਨਾ, ਸਿਲੰਡਰ ਹੀ ਰੋੜਨਾ ਸੌਖਾ ਹੋਵੇ।
ਸਿਲੰਡਰ ਦੇ ਤਾਂ ਥੱਲੇ ਉਹ ਆ ਜਾਂਦੀ ਆ ਪੀੜ੍ਹੀ ਦੀ ਰੋੜਨ ਵਾਲੀ।
ਇੱਕ ਉਹ ਆਈ ਤਾਂ ਸੀ ਉਦੋਂ ਲਿਆਂਦੀ ਸੀ ਉਹ ਆਉਂਦੀ
ਹਾਂ।
ਤੇ ਫਿਰ ਤਾਂ ਉਹ ਪੀੜ੍ਹੀ ਲਿਆਉਣੇ ਆਪਾਂ ਫਿਰ, ਕੀ ਕਰਾਉਣੀ ਬਣਾ
ਉਹ ਪੀੜ੍ਹੀਆਂ ਹਾਂ ਭਾਈ ਅੱਗੇ ਲਿਆਂਦੀ ਸੀ ਉਦੋਂ ਤੇਰਾ ਕੰਨ ਕਿੱਧਰ ਸੜਤੀ ਹੈ
ਉਹ ਪੀੜ੍ਹੀ ਤੇ ਖੜ ਰੱਖ ਰੱਖ ਹੋ ਜਾਂਦਾ ਰੁੜਦਾ ਰਹਿੰਦਾ ਆ। ਉਹਦੇ ਤੇ ਐ ਆ ਵੀ ਵਿੱਚ ਟਿਕ ਜਿਆ ਕਰੂਗਾ ਚੁੱਲ੍ਹਾ।
ਲੈ, ਕੱਲੇ ਚੁੱਲ੍ਹੇ ਵਾਲੀ ਤਾਂ ਫਿਰ ਆ ਪਰੜਾ ਵੀ ਹੈਗਾ ਹੀ ਆ, ਜੋ ਤੇ ਇਹਦੇ ਟਾਇਰ ਲਵਾ ਦਿੰਦੇ ਆ।
ਉਹ ਚ ਗੱਲਾ ਗੁੱਲਾ ਵੀ ਟਿਕ ਜਾਂਦਾ।
ਉਹ ਖੜੇ ਵਾਲੀ ਆ ਬਣਦੀ ਉਹ ਜਿਹਚ ਗੱਲੇ ਗੁੱਲੇ ਬਣਦੇ ਆ।
ਉਹ ਵੀ ਛੋਟੀ ਵੀ ਬਣ ਜਾਂਦੀ ਮੈਂ ਕਹਿੰਦੀ ਥੋੜੀ ਘੱਟ ਉੱਚੀ ਬਣਾ ਲਓ।
ਰੌਲਾ ਤਾਂ ਗੱਲ ਜੇ ਸਿਲੰਡਰ ਨਹੀਂ ਟਿਕਣਾ ਫਿਰ ਤਾਂ ਗੱਲ ਤਾਂ ਉੱਥੇ ਹੀ ਆ, ਫਿਰ ਤਾਂ ਸਿਲੰਡਰ ਤੋਂ ਬਿਨਾਂ ਤਾਂ ਬਿਨਾਂ ਉਹ ਨਹੀਂ ਹੈਗਾ।
ਰੌਣ ਸਿਲੰਡਰ ਹੀ ਚੱਕ
ਸਿਲੰਡਰ ਹੀ ਤਾਂ ਵੀ ਇੱਕ ਜਣਾ ਰੋੜ੍ਹ ਕੇ ਕਿਤੇ ਲਿਜਾ ਸਕੇ, ਦੋ ਜਣਿਆਂ ਦੀ ਲੋੜ ਨਾ ਪਵੇ।
ਫਿਰ ਉਵੇਂ ਦੀ ਬਣਵਾ ਲਓ ਪੁੱਛ ਲਓ ਕੀ ਆਂਦੇ ਆ ਉਹ।
ਚੱਲ ਪੁੱਛਦੇ ਆਂ। ਅੱਜ ਬਣ ਰਹੀ ਹੈ ਖਿਚੜੀ, ਆਪਾਂ ਖਾਵਾਂਗੇ ਖਿਚੜੀ, ਕਿਉਂਕਿ ਅੱਜ ਹਲਕਾ ਖਾਣਾ ਖਾਵਾਂਗੇ ਸ਼ਾਮ ਨੂੰ।
ਹੂੰ। ਇੱਧਰ ਸਾਹ ਆਉਂਦਾ ਉੱਧਰ ਤੇ ਸਾਹ ਹੀ ਨਹੀਂ ਆਉਂਦਾ।
ਨਹੀਂ ਮੈਂ ਤਾਂ ਬੰਦ ਕਰਤੀਆਂ ਲਾਈਟਾਂ ਲੂਟਾਂ ਉੱਧਰੋਂ
ਹੋਰ
ਹੋਰ ਉਧਰ ਤਾਂ ਸਾਰੇ
ਚਲੋ।
ਵੱਡੀ ਲਾਈਟ ਦਾ ਤੁਸੀਂ ਗਏ ਅਸੀਂ ਨਹੀਂ ਛੱਡੀ ਉਹ। ਵੱਡੀ ਲਾਈਟ ਨਾ ਬਰਾਂਡੇ ਵਾਲੀ ਨਾ ਵੱਡੀ ਲਾਈਟ। ਨਾ ਹੋਰ
ਚੱਲ ਲਿਆ ਪਰੌਂਠੀ ਉਹਦੀ।
ਉਹਨੂੰ ਮੈਂ ਉਹ ਵੀ ਖਵਾਇਆ ਹੋਇਆ ਆ।
ਉਹ ਹੁੰਦਾ ਫਿਰ ਭਰੂਗੀ ਪੁੱਤ ਤੇ ਦੂਜਾ ਕਿੱਥੇ ਬੱਚਾ ਆ?
ਡਾਈਪਰ ਖਿਲਾਰਤੇ ਸਾਰੇ। ਇਹਨੇ ਆਪ ਹੀ ਖਿਲਾਰਿਆ ਇੱਧਰ।
ਨਹੀਂ ਜਿਹੜਾ ਇੱਕ ਫੱਟਾ ਜਿਹਾ ਵਿਹਲਾ ਪਿਆ ਉਹਦੇ ਪਾ ਦਿੰਦੇ ਆ।
ਇਸ ਤੇ ਅੱਜ ਦੇ ਵਲੌਗ ਨੂੰ ਖਤਮ ਕਰਨ ਦਾ ਵੇਲਾ ਆ ਚੁੱਕਿਆ ਹੈ ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। ਤੇ ਅੱਜ ਆਪਾਂ ਤੁਸੀਂ ਦੇਖਿਆ ਵੀ ਆਪਾਂ ਬੂਟੇ ਲਾਤੇ ਆਹ ਸੁਹੰਜਣੇ ਦਾ ਲਾਤਾ, ਮਰਿੰਗਾ ਤੇ ਆ ਅਰਜਨ ਲਾਤਾ ਘਰੇ। ਇਹ ਬੂਟੇ ਅਸਲ ਦੇ ਵਿੱਚ ਯਾਰ ਸਰਕਾਰ ਜੇ ਕਿਸੇ ਨੂੰ ਨਹੀਂ ਪਤਾ ਤਾਂ ਸਰਕਾਰ ਜਿਹੜੀ ਹੈ ਬੂਟੇ ਵੰਡ ਰਹੀ ਹੈ ਬਹੁਤ ਜ਼ਿਆਦੇ ਔਰ ਤਰ੍ਹਾਂ ਤਰ੍ਹਾਂ ਦੇ ਬੂਟੇ ਆ, ਨਿੰਮ, ਟਾਹਲੀ ਜੋ ਵੀ ਤੁਸੀਂ ਲਿਆਉਣਾ ਚਾਹੋ ਲਿਆ ਸਕਦੇ ਹੋ। ਤੁਹਾਡੇ ਨੇੜੇ ਦੇ ਜਿਹੜਾ ਮੰਨ ਲਓ ਜ਼ਿਲ੍ਹੇ ਦਾ ਹੁੰਦਾ ਆ ਸ਼ਾਇਦ, ਉੱਥੋਂ ਮਿਲਦੇ ਆ। ਬਾਕੀ ਮੈਨੂੰ ਪਤਾ ਵੀ ਨਹੀਂ ਪ੍ਰੋਪਰ, ਮੈਂ ਭਾਪੇ ਤੋਂ ਪੁੱਛ ਕੇ ਅਗਲੇ ਵਲੌਗ 'ਚ ਦੱਸ ਦੂੰਗਾ। ਪਾਪਾ ਵੀ ਉੱਥੋਂ ਹੀ ਲੈ ਕੇ ਆਇਆ, ਕਿਉਂਕਿ ਸਾਡੇ ਕੋਠਿਆਂ 'ਚੋਂ ਗਾਂਹ ਕੋਈ ਗਿਆ ਸੀਗਾ, ਉਹ ਸੌ ਬੂਟਾ ਚੱਕ ਕੇ ਲੈ ਕੇ ਆਏ ਆ ਅਤੇ ਉਹਦੇ ਵਿੱਚੋਂ ਦੋ ਨਿੰਮਾਂ ਪਾਪਾ ਲੈ ਕੇ ਆਇਆ ਅਤੇ ਆਹ ਦੋ ਬੂਟੇ ਮਾਮੇ ਕੇ ਲੈ ਕੇ ਆਏ ਸੀਗੇ, ਉਹਨਾਂ ਤੋਂ ਲੈ ਕੇ ਆਇਆ ਪਾਪਾ ਜਾ ਕੇ। ਅਤੇ ਇਹ ਜਿਹੜੇ ਆ ਸਰਕਾਰ ਬੂਟੇ ਵੰਡ ਰਹੀ ਆ ਹੁਣ ਇਸ ਟਾਈਮ, ਕਿਉਂਕਿ ਆਹ ਮਹੀਨਿਆਂ ਦੇ ਵਿੱਚ ਬੂਟੇ ਲੱਗ ਜਾਂਦੇ ਆ। ਅਤੇ ਜੇ ਕੋਈ ਲਿਆਉਣਾ ਚਾਹਵੇ ਤਾਂ ਲਿਆ ਸਕਦਾ ਪਤਾ ਕਰਕੇ, ਕਿਉਂਕਿ ਮੈਨੂੰ ਪਤਾ ਵੀ ਮੇਰੇ ਖਿਆਲ 'ਚ ਜ਼ਿਲ੍ਹੇ ਦੇ ਹਿਸਾਬ ਨਾਲ ਹੀ ਹੁੰਦਾ ਯਾਰ, ਜ਼ਿਲ੍ਹੇ ਦੇ ਵਿੱਚ ਜਿਹੜੀ ਨਰਸਰੀ ਹੁੰਦੀ ਹੈ ਸ਼ਾਇਦ ਉਹਦੇ ਵਿੱਚ ਹੀ ਹੁੰਦਾ। ਬਾਕੀ ਪਤਾ ਵੀ ਨਹੀਂ, ਸ਼ਾਇਦ ਕਚਹਿਰੀਆਂ ਦੇ ਵਿੱਚੋਂ ਹੀ ਚੁਕਾਉਂਦੇ ਹੋਣ, ਕਿਉਂਕਿ ਤਹਿਸੀਲ ਦੇ ਵਿੱਚ ਹੀ ਸਾਰਾ ਸਰਕਾਰੀ ਕੰਮ ਹੁੰਦਾ, ਸ਼ਾਇਦ ਤਹਿਸੀਲ ਦੇ ਵਿੱਚੋਂ ਹੀ ਚੁਕਾਉਂਦੇ ਹੋਣ। ਬਾਕੀ ਮੈਂ ਪੁੱਛ ਕੇ ਦੱਸ ਦੂੰਗਾ ਵੀ ਕਿੱਥੋਂ ਸਹੀ ਇਹ ਕਿਸ ਜਗ੍ਹਾ ਤੋਂ ਮਿਲਦੇ ਆ, ਅਤੇ ਮੈਂ ਹੁਣੇ ਹੀ ਤੁਹਾਨੂੰ ਦੱਸ ਦਿੰਦਾ ਪੁੱਛ ਕੇ। ਅਤੇ ਬਾਕੀ ਅੱਜ ਬਈ ਮਨਦੀਪ ਤੇ ਜਾਣ ਤੋਂ ਬਾਅਦ ਤਕਦੀਰ ਕੇਰਾਂ ਤਾਂ ਹੋ ਗਈ ਸੀ ਸਾਈਡ ਜੀ, ਸਾਰਿਆਂ ਨੂੰ ਥੋੜ੍ਹਾ ਜਿਹਾ ਕਰਤਾ ਸੀਗਾ ਬਸ ਬੁਸੇ ਜੇ ਅਤੇ ਪਰ ਧੀਆਂ ਨੇ ਤਾਂ ਆਪਦੇ ਘਰੇ ਜਾਣਾ ਹੀ ਹੁੰਦਾ ਹੈ ਨਾ, ਅਤੇ ਰੌਣਕ ਜਿਹੀ ਲੱਗ ਜਾਂਦੀ ਬਸ ਇੰਨੇ ਨਾਲ। ਅਤੇ ਮਨਦੀਪ ਦੇ ਆਉਣ ਨਾਲ ਫਿਰ ਕੱਲ੍ਹ ਦੇ ਤਾਂ ਹੁਣ ਰੌਣਕ ਲੱਗੀ ਪਈ ਸੀਗੀ, ਰਾਤ ਚਾਹੇ ਲੇਟ ਆਏ ਪਰ ਫੇਰ ਵੀ ਗੱਲਾਂ ਬਾਤਾਂ ਮਾਰਦੇ ਸਾਨੂੰ ਰਾਤ ਵੀ ਬਾਰਾਂ ਇੱਕ ਵੱਜ ਗਿਆ ਅਤੇ ਬਸ ਸਵੇਰ ਦੇ ਵੀ ਗੱਲਾਂ ਹੀ ਮਾਰੀ ਜਾਂਦੇ ਸੀ, ਹੱਸੀ ਜਾਂਦੇ ਖੇਡੀ ਜਾਂਦੇ ਹੈ ਨਾ। ਅਤੇ ਚਲੋ ਜਾਣਾ ਹੀ ਹੈ ਕੁੜੀਆਂ ਨੇ ਤਾਂ ਘਰੇ ਹੈ ਨਾ। ਅਤੇ ਮੈਂ ਹੁਣ ਤੁਹਾਨੂੰ ਪੁੱਛ ਕੇ ਦੱਸਦਾ ਭਾਪੇ ਤੋਂ ਕਿੱਥੋਂ ਮਿਲਦੇ ਆ ਉਹ ਬੂਟੇ। ਉਹ ਬੂਟੇ ਕਿੱਥੋਂ ਲਿਆਂਦੇ ਸੀ ਚੱਕ ਕੇ?
ਇਹ ਲਿਆਂਦੇ ਸੀਗੇ ਤੇ ਉੱਥੋਂ ਆਪਣਾ ਆਸਾ ਬੁੱਟਰ ਤੋਂ।
ਇਹ ਸਰਕਾਰ ਚੁਕਾਉਂਦੀ ਹੈ ਇਹ?
ਹਾਂ।
ਠੀਕ ਹੈ, ਨਰਸਰੀ ਚੋਂ?
ਲਿਆਉਣੇ ਆ ਯਾਰ।
ਨਹੀਂ ਨਹੀਂ, ਮੈਂ ਕਿਹਾ ਦੱਸ ਦਈਏ, ਮੈਂ ਬੂਟੇ ਲਾਏ ਮੈਂ ਕਿਹਾ।
ਹਾਂ ਹਾਂ ਨਹੀਂ ਇਹ ਸਰਪੰਚ ਪਰਚੀ ਦੇ ਨਾਲ
ਸਰਪੰਚ ਤੋਂ ਪਰਚੀ ਲਿਆ ਜਾ ਕੇ ਜੇ।
ਆ ਵੀ ਸਰਪੰਚ ਤੋਂ ਜਿੰਨੇ ਬੂਟੇ ਲਿਆਉਣੇ ਆ ਉਹਨੇ ਪਰਚੀ ਸਰਪੰਚ ਦੀ ਲੈ ਗਈ।
ਠੀਕ ਹੈ। ਠੀਕ ਹੈ।
ਤੇ ਆਸਾ ਬੁੱਟਰ ਜਿਹੜੇ ਅ, ਗੁੜੀ ਤੋਂ ਸੜਕ ਜਾਂਦੀ ਹੈ।
ਆ ਫਿਰ ਇਹ ਅੱਡ ਅੱਡ ਜ਼ਿਲ੍ਹੇ ਦੇ ਹਿਸਾਬ ਨਾਲ ਅੱਡ ਅੱਡ ਥਾਵਾਂ ਤੇ ਹੋਣਗੇ।
ਹਾਂ ਹਾਂ ਹਾਂ
ਠੀਕ ਹੈ।
ਆਸਾ ਬੁੱਟਰ ਨਹਿਰ ਦੇ ਨਾਲ ਹੀ ਹੈ ਜੀ।
ਵੀ ਸਰਪੰਚ ਦੀ ਪਰਚੀ ਦੇ ਨਾਲ ਜਿਹੜਾ ਹੈ।
ਆ ਸਰਪੰਚ ਦੀ ਪਰਚੀ ਨਾਲ।
ਠੀਕ ਹੈ।
ਉਹਦਾ ਭਾਵੇਂ 100 ਲਿਆਵੇ 200 ਲਿਆਵੇ ਭਾਵੇਂ 500 ਲਿਆਵੇ ਹਾਂ, ਭਾਵੇਂ 1000 ਬੂਟਾ ਲਿਆਵੇ।
ਜਿੰਨੇ ਲਿਆਉਣੇ ਆ। ਠੀਕ ਹੈ।
ਉਹਦਾ ਕੋਈ ਪੈਸਾ ਨਹੀਂ।
ਆਹ ਕੋਈ ਪੈਸਾ ਨਹੀਂ।
ਠੀਕ ਆ। ਸਰਕਾਰ ਵੱਲੋਂ ਫ੍ਰੀ ਮਿਲ ਰਹੇ ਆ। ਤੇ ਬਾਈ ਸਰਪੰਚ ਦੀ ਪਰਚੀ ਦੇ ਨਾਲ ਬੂਟੇ ਜਿੰਨੇ ਲਿਆਉਣੇ ਆ ਤੁਸੀਂ ਲਿਆ ਸਕਦੇ ਹੋ। ਕਿਉਂਕਿ ਚੰਗੀ ਚੀਜ਼ ਆ ਯਾਰ ਬੂਟੇ ਬਾਟੇ ਲਾਓ, ਮਤਲਬ ਚਲੋ ਜੇ ਆਪਾਂ 10 ਬੂਟੇ 4 ਬੂਟੇ 5 ਬੂਟੇ ਜਿੰਨੇ ਵੀ ਤੁਸੀਂ ਲਾ ਸਕਦੇ ਹੋ, ਜੋ ਇੱਕ ਅੱਧਾ ਵੀ ਤੁਸੀਂ ਕਾਮਯਾਬ ਕਰ ਲਿਆ ਤਾਂ ਤੁਸੀਂ ਆਉਣ ਵਾਲੀ ਪੀੜ੍ਹੀ ਲਈ ਕੁਛ ਨਾ ਕੁਛ ਚੰਗਾ ਕਰਗੇ ਇਸ ਧਰਤੀ ਦੇ ਉੱਤੇ। ਇਹ ਚੀਜ਼ ਜ਼ਰੂਰੀ ਆ। ਹੁਣ ਮੇਰੀ ਬਹੁਤ ਇੱਛਾ ਹੁੰਦੀ ਹੈ ਵੀ ਮੈਂ ਲਾਵਾਂ, ਪਰ ਜਿੰਨਾ ਕੁ ਮੈਂ ਕਰ ਸਕਦਾ ਮੈਂ ਆਪਦੇ ਵੱਲੋਂ ਉਨਾ ਕਰਦਾ ਗਾ, ਕਿਉਂਕਿ ਕੁਛ ਵੀ ਤੋਂ ਬਾਹਰ ਚੀਜ਼ਾਂ ਹੋ ਕੇ ਜੇ ਆਪਾਂ ਲਾ ਤਾਂ ਦਈਏ ਬੂਟੇ, ਪਰ ਮੁੜ ਕੇ ਉਹ ਪਾਲੇ ਨਾ ਜਾਣ ਤਾਂ ਫਿਰ ਉਹਦਾ ਕੋਈ ਫਾਇਦਾ ਵੀ ਨਹੀਂ ਹੈ ਨਾ। ਅਤੇ ਪਿਛਲੀ ਵਾਰ ਵੀ ਆਪਾਂ ਅਰਜਨ ਲਵਾਇਆ ਸੀ, ਪਰ ਉਹ ਪੱਟਣਾ ਪੈ ਗਿਆ ਸੀਗਾ। ਅਤੇ ਪਰ ਚਲੋ ਐਤਕੀ ਆਪਾਂ ਹੁਣ ਅੰਦਰਲੇ ਬਾਹਰ ਅੰਦਰ ਬਾਹਰ ਤਾਂ ਹੀ ਲਵਾਇਆ। ਅਤੇ ਉਹ ਨਿੰਮਾਂ ਵੀ ਤੁਹਾਨੂੰ ਦਿਖਾਈ ਦਿੰਦਾ। ਨਿੰਮਾਂ ਅਸੀਂ ਲਾਉਣੀਆਂ, ਇੱਕ ਤਾਂ ਨਿੰਮ ਬੋਹੜ ਦੇ ਕੋਲੇ ਹੀ ਲਾਉਣੀ ਆ, ਬੋਹੜ ਕਿਉਂਕਿ ਇਕੱਲਾ ਚੱਲ ਨਹੀਂ ਰਿਹਾ ਅਤੇ ਦੋ ਦਰਖਤ ਇਕੱਠੇ ਚੱਲ ਪੈਂਦੇ ਹੁੰਦੇ ਆ। ਆਹ ਸੀ ਪਈਆਂ ਨਿੰਮਾਂ। ਇੱਕ ਨਿੰਮ ਅਸੀਂ ਇੱਧਰਲੇ ਪਾਸੇ ਲਾਵਾਂਗੇ, ਇੱਧਰ ਜਿਹੜੀ ਆਪਣੀ ਬਾੜੀ ਆ ਉਹਦੇ ਵਿੱਚ। ਤੇ ਚਲੋ ਜੀ, ਮਿਲਦੇ ਆ ਨਵੇਂ ਬਲੌਗ ਦੇ ਨਾਲ, ਹਨਾ। Bye bye, good night.